ਚੱਕ।
ਨਿੰਬੂ ਨਿਚੋੜਨ ਤੋਂ ਬਾਅਦ ਬੋਲੂਗਾ, ਬਾਕੀ ਨਿੰਬੂ ਬਾਅਦ ਵਿੱਚ ਪਾਉਂਗਾ।
ਉਹ ਨਿਸ਼ਾਨਾ ਮਿਸ ਹੋ ਗਿਆ। ਉਹ ਨਹੀਂ, ਗਰਮੀ ਜ਼ਿਆਦਾ।
ਕੋਈ ਗੱਲ ਨੀ, ਕੋਈ ਗੱਲ ਨੀ।
ਲੀਮਕੇ ਦਾ ਕੋਕ ਦਾ ਟੇਸਟ, ਸੈਵਨ ਅਪ ਦਾ ਟੇਸਟ ਠੰਡ ਪਾ ਹੋ ਗਿਆ। ਕੋਈ ਨਹੀਂ।
ਨਿਕਲਦਾ ਜਾਣਾ, ਉਹ ਤਾਂ ਸਟਾਰਟ ਵੀ ਨਹੀਂ ਕਰਨ ਦਿੱਤੀ ਨੇ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ 'ਚ। ਪਹੁੰਚੇ ਵੇ ਮੋਟਰ ਰੇਹ ਪਾਉਣ ਅੱਜ ਯੂਰੀਆ, ਤੇ ਤੀਆ ਯੂਰੀਆ ਪਾ ਦੇਣਾ ਅੱਜ, ਨਿਬੇੜ ਦੇਣਾ ਚਾਰ ਸੌ ਅਠਾਹਠ ਦਾ ਤਾਂ ਛੱਬੀ ਚ ਹਲੇ ਪੰਜ ਸੱਤ ਦਿਨ ਤੱਕ ਨਿਬੇੜਾਂਗੇ। ਪਾਉਣੀ ਸਲਾਹ ਕੱਲ੍ਹ ਤੀ, ਵੀਡੀਓ 'ਚ ਕਹਿੰਦਾ ਸੀ ਅੱਜ ਪਾ ਕੇ ਆਉਣਾ ਸ਼ਾਮ ਨੂੰ, ਪਰ ਸ਼ਾਮ ਨੂੰ ਗਰਮੀ ਹੋਈ ਇੰਨੀ ਦੀ ਵੀ ਪਾ ਨਹੀਂ ਹੋਇਆ। ਇਹਦੇ ਕਰਕੇ ਫਿਰ ਅੱਜ ਸਵੇਰ ਦਾ ਹੀ ਪ੍ਰੋਗਰਾਮ ਰੱਖਿਆ ਵੀ ਸਵੇਰੇ ਹੀ ਪਾਵਾਂਗੇ। ਸਵੇਰੇ ਥੋੜ੍ਹਾ ਜਿਹਾ ਲੇਟ ਪਾ ਲਿਆਂਗੇ, ਚਲੋ ਅੱਠ ਕੁ ਵੱਜ ਗਏ, ਸਾਢੇ ਸੱਤ ਇੰਨੇ ਕੁ ਵਜੇ ਮੈਂ ਕਿਹਾ ਪਾ ਲੈਂਦੇ ਆ, ਇੰਨੀ ਸਾਝਰੇ ਵੀ ਕਾਹਨੂੰ ਪਾਉਣਾ। ਲੱਗੇ ਵੀ ਤੀਆ ਰੇ, ਤੀਏ ਰੇ ਗੱਲ ਆਪਾਂ ਕੁਛ ਨਹੀਂ ਪਾਉਣਾ, ਇਕੱਲਾ ਯੂਰੀਆ ਹੀ ਪਾਉਣਾ ਬਸ। ਮੈਂ ਕਿਹਾ ਵੀ ਤਿੰਨ ਯੂਰੀਏ ਇਹਦੇ ਸਣੇ ਆਪਣਾ ਤਕਰੀਬਨ ਚਾਰ ਸੌ ਅਠਾਹਠ ਵਿੱਚ ਪੌਣੇ ਕੁ ਦੋ ਥੈਲੇ ਹੋ ਜਾਣੇ, ਉਹੀ ਸੱਠ ਸੱਤਰ ਕਿਲੋ ਯੂਰੀਆ ਪੂਰਾ ਕਰਤਾ।
ਤਿੰਨ ਝੋਲੀਆਂ ਪਾਉਂਗੇ ਕਿ ਚਾਰ?
ਝੋਲੀਆਂ ਦਾ ਜਾਂ ਛੇ ਬਣਾ ਲਓ ਤਾਂ ਤੇਰੀ ਚੁਆਇਸ ਆ। ਯੂਰੀਆ ਜਾਂ ਕਹਿਤਾ ਵੀ ਪੱਚੀ ਤੀਹ ਕਿਲੋ ਪਾਉਣਾ, ਗੱਲ ਖਤਮ ਆ।
ਹਾਂ, ਫਿਰ ਪਰ ਛੋਟੀ ਛੋਟੀ, ਹਾਂ ਫਿਰ ਛੋਟੀ।
ਝੋਲੀਆਂ ਦਾ ਕਿਆ ਚੱਕਰ ਇਹਦੇ 'ਚ, ਉਹ ਤਾਂ ਆਪਣੀ ਚੁਆਇਸ ਆ, ਚਾਹੇ ਇੱਕ ਝੋਲੀ ਬਣਾ ਲਾ ਚਾਹੇ ਤਿੰਨ ਝੋਲੀਆਂ ਬਣਾ ਲਾ।
ਹਾਂ।
ਉਹ ਯੂਰੀਆ ਤੀਹ ਕੁ ਕਿਲੋ ਪਾਉਣਾ, ਉਹੀ ਸੱਤਰ ਕੁ ਕਿਲੋ ਯੂਰੀਆ ਹੋ ਜੂ, ਚਾਲੀ ਪੰਤਾਲੀ ਕਿਲੋ ਪੈਣਾ ਪਾਇਆ ਵਾ।
ਹੂੰ। ਠੀਕ। ਜਿਹੜਾ ਪਹਿਲਾਂ ਪਾ ਕੇ ਗਏ ਤੇ ਉੱਦਣ।
ਹੂੰ ਸੱਤਰ ਪਝੱਤਰ ਕਿਲੋ ਯੂਰੀਆ ਤੀਹ ਦਿਨ ਚ।
ਹੂੰ।
ਅੱਜ ਹੋ ਗਈ ਇਹ ਬਾਈ ਤਰੀਕ ਹੋ ਗਈ ਅੱਜ ਨਾ, ਨਾ ਇੱਕੀ, ਅੱਜ ਮਹੀਨੇ ਦੀ ਹੋ ਗਈ ਇਹ ਪੂਰੀ, ਤੀਹ ਦਿਨ ਦੀ ਹੋ ਗਈ, ਇਕੱਤੀ ਦਿਨ ਦੀ, ਬਸ ਤੀਹ ਇਕੱਤੀ ਦਿਨ ਚ ਇਹਦਾ ਰੇਹ ਪੂਰਾ ਕਰਤਾ ਆਪਾਂ ਨੇ।
ਹਾਂਜੀ।
ਬਾਕੀ ਹੁਣ ਗਾਹਾਂ ਦੇਖਦੇ ਆ ਇਹਦੇ ਕਿਆ ਹਾਲਾਤ ਆ ਕਿਆ ਨਹੀਂ। ਚਲੋ ਚੱਲਦੇ ਆ ਜੀ, ਪਾਈਏ ਫਿਰ ਹੁਣ
ਚਲੋ ਭਰ ਲਓ ਝੋਲੀ।
ਬਸ ਚੱਲ।
ਹੂੰ, ਉਹ ਤਾਂ ਵਧੀਆ ਪਨੀਰ ਧਾਨ ਹੋ ਗਏ।
ਲਓ ਬਾਈ ਪਹੁੰਚ ਗਏ ਅੱਠ ਸੌ ਪਚਵੰਜਾ, ਗੱਡੀ ਫਸ ਗਈ ਲਾਈਨ 'ਚ। ਆਇਆ ਬਬਲੇ ਬਾਬੇ, ਤੇਰੇ ਵਾਲੀ ਉਹ ਲਾਈਨ ਆ ਇਹ। ਉਹ ਆ ਜਾ ਆ ਜਾ ਉਰੇ ਨੂੰ ਆ ਜਾ। ਆ ਦੇਖ ਲੈ ਹੁਣ ਪਰਾਂ ਲੁੱਕ ਗਿਆ ਮੈਂ, ਹੁਣ ਪਰਾਂ ਲੁੱਕ ਗਿਆ ਉਹ। ਜੱਗੇ ਤੈਂ ਬਣਾਈ ਆ ਇਹ।
ਜਾਂਦੀ ਜਾਂਦੀ ਪਾਈਪਲਾਈਨ 'ਚ ਬਹਿ ਗਈ। ਪਰਾਂ ਨੂੰ ਰੱਖੀ, ਉਹ ਲੀਕ ਹੋਣੇ ਕਰਕੇ ਹੀ ਆ, ਪਾਣੀ ਜਾਈ ਗਿਆ ਉੱਥੇ ਤੱਕ।
ਦੇਖੋ ਹੁਣ ਚੱਲੇ ਤੇ ਪਤਾ ਲੱਗੂਗਾ।
ਜੇ ਨਿਕਲ ਨਿਕਲਦਾ ਜਾਣਾ, ਉਹ ਤਾਂ ਸਟਾਰਟ ਵੀ ਨਹੀਂ ਕਰਨ ਦਿੱਤੀ ਨੇ।
ਮਿੱਟੀ ਪਾ ਦਿੱਤੀ।
ਮਿੱਟੀ ਪਾ ਦੇ ਕਹੀ ਗੱਲ।
ਅੱਗੇ ਹੈਗੀ ਕਹੀ ਆ।
ਨਹੀਂ ਨਹੀਂ,
ਜੱਗੇ ਨੇ ਦਰਖਤ ਲਾਤਾ ਬਾਈ।
ਰਾਇਤ ਬਾਈ ਰੋਜ਼ ਲਾਤੇ ਸਟੈਡੀ ਵਾਲੇ ਜਿਹੜੇ ਸਟੈਡੀ ਚਾਹੀਦੇ
ਚਾ ਵਧੀਆ, ਕੋਈ ਵੀ ਆ ਦਰਖਤ ਦਾ ਦਰਖਤ ਆ।
ਘਰਾਂ ਵੀ ਲਾਤੇ ਸੀ ਜਿਹੜੇ ਪੰਜ ਚਾਰ ਲਿਆਂਦੇ ਨੇ, ਉਹ ਘਰਾਂ ਲਾ ਸਾਰੀ ਮੋਟਰਾਂ ਪਰ ਲਾ ਦੇਣਾ।
ਅੱਛਾ, ਨਾ ਨਾ ਠੀਕ ਆ। ਨਾ ਮੈਂ ਵੀ ਲਾਉਣੇ ਨਿੰਮ ਲਾ- ਇਹ ਕਿਹੜਾ ਦਰਖਤ ਆ ਇਹ?
ਪਤਾ ਨਹੀਂ ਕਾਹਦਾ ਆਵਾ ਨਹੀਂ ਲਾਏ
ਇਹ ਪਤਾ ਨਹੀਂ ਵੀ ਕਾਹਦਾ,
ਕਾਹਦਾ ਪਤਾ ਇਹ
ਪਤਾ ਨਹੀਂ ਹੁਣ।
ਥਾਵਾਂ ਵਾਲਾ ਹੀ ਹੋਣਾ ਮੈਨੂੰ ਲੱਗਦਾ, ਥਾਵਾਂ ਵਾਲਾ ਹੀ ਆ ਕੋਈ।
ਹਾਂ, ਉਹ ਗੈਲ ਗੈਲੇ ਜਾਈ ਹੁਣ, ਗਾਂ ਵੀ ਪਤਾ ਨਹੀਂ ਹਲੇ।
ਬਾਈ ਇੱਧਰ ਹੀ ਰੱਖੀ।
ਗੱਬੇ ਲੈ ਕੇ ਜਾਈ ਬਸ ਹੁਣ, ਗੱਬੇ ਠੀਕ ਆ,
ਹਾਂ ਹਾਂ, ਨਾ ਨਾ ਇੱਧਰ ਨਹੀਂ ਦਬਦੀ,
ਦੋਹਾਂ ਪਾਸੇ ਪਾਈਪ ਲਾਈਨ ਆ। ਕਰਦੇ ਉਹਨੂੰ ਲੋਡ ਹੁਣ, ਮਿੱਟੀ ਪਾ ਦੇ।
ਉਹੀ ਦਬਦੀ ਉੱਧਰ।
ਕਹੀ ਲਿਆ ਇੱਥੇ ਤੇ ਪਾਣੀ ਪੁੱਜਿਆ ਉਹਦਾ, ਦੇਖ ਲੈ ਉੱਥੇ ਤੱਕ ਵਿੱਚੇ ਵਿੱਚ।
ਉੱਧਰ ਨੂੰ ਕਿਆ ਮੇਰਾ ਪਾਣੀ
ਹਾਂ ਚੱਲ ਆ ਬਾਈ,
ਹੌਲੀ ਚਲਾ ਲੈ, ਹੌਲੀ ਚਲਾ ਲੈ ਯਾਰ।
ਮੋਟਰ ਦਾ ਕੰਮ ਸਟਾਰਟ ਹੋ ਗਿਆ।
ਮਲਕੀਤ ਬਾਈ ਦੀ ਮੋਟਰ ਕਹਿ, ਕਹਿ।
ਮਲਕੀਤ ਬਾਈ ਦੀ ਹੈ ਕਰੋ ਜੀ, ਕਹਿੰਦਾ ਮਲਕੀਤ ਬਾਈ ਦੀ ਮੋਟਰ ਦਾ ਕੰਮ ਸਟਾਰਟ ਹੋ ਗਿਆ।
ਹਾਂ ਹਾਂ ਕਹਿ ਦੇ, ਕੋਈ ਨਹੀਂ ਮਰਜ਼ੀ ਦਵਾਈ ਦੇ।
ਹਟਾਉਣ ਲੱਗਿਆ ਵਾ ਤੂੰ,
ਮੈਂ ਤਾਂ ਊਂ ਇਹਨਾਂ ਦੀ ਹੈਲਪ ਕਰਨ ਲੱਗਿਆ, ਵਿਹਲਾ ਖੜਾ ਮੈਂ, ਮਿਸਤਰੀਆਂ ਆਪਣੇ ਦਾ ਮਾਣ ਤਾਣ
ਹੈਲਪ ਲੱਗਿਆ ਵਾ ਕਰਨ।
ਆ ਤਾਂ ਸਾਫ ਹੀ ਨਿਕਲਿਆ ਜੀ, ਇਹਦਾ ਮਾੜੀ ਮਾੜੀ ਸਾਫ ਹੋ ਕੇ ਲੋਟ
ਰੱਖਣਾ।
ਉਹ ਨਿਊ ਚ ਲੱਗ ਜਾਣੀ, ਕੁਛ ਨਹੀਂ ਕਹਿੰਦੀ ਇਹ, ਨਿਊ ਵਿੱਚ ਭਰ ਦੇਣੀ।
ਪਾਉਣਾ।
ਕਿੰਨੇ ਬਾਈ ਕਿੰਨੇ ਦਾ ਬਣਾਇਆ ਕਮਰਾ ਫਿਰ?
ਬਾਰਾਂ ਬਾਈ ਬਾਰਾਂ
ਬਾਰਾਂ ਬਾਈ ਬਾਰਾਂ ਦਾ। ਮੂਰੇ
ਪਤਾ ਹੈਗਾ ਨਾ
ਰਸੋਈ ਹੋ ਗਈ ਹੈ।
ਮਾਰ ਮਾਰ ਕੇ ਲੱਗੇ ਰਹੇ ਹੋ।
ਹਾਂ, ਉਹ ਦੇਖ ਜਿਹੜੀ ਨਿਊ ਪੜਦੇ ਆ
ਰਸੋਈ ਕਿੱਥੇ ਆ? ਮੂਰੇ ਆ ਰਸੋਈ ਤਾਂ।
ਦੇਖੀ ਆ ਰਮਾਲ ਬੰਨ ਲਓ ਮੂੰਹ ਪਰ।
ਆਵੇ ਮੂਰੇ ਹੀ ਆ। ਹਾਂ ਹਾਂ, ਕਿਆ ਫਿਰ
ਉਹ ਕੂਈ ਤੀ ਉਰੇ,
ਕੋਈ ਤੀ ਇੱਥੇ ਦੀ ਕੋਈ ਉਰਾਂ
ਇੱਥੇ ਕੂਈ ਵੀ ਤੀ।
ਨਾ ਫੋਰ ਬਾਈ ਫੋਰ ਤੇ ਬਟ ਨਹੀਂ ਹੋਇਆ
ਨਾ ਪੜਤਾ
ਇਹ ਲਾਇਆ ਬਾਈ ਫੋਰ ਬਾਈ ਫੋਰ, ਇਹਨੂੰ ਪਤਾ ਵਾ
ਹੈ।
ਪੱਟ ਪੱਟਤਾ
ਇਹ ਕਹਿੰਦਾ ਤੂੰ ਤਾਂ ਪੜ ਦੇਣਾ ਫੋਰ ਬਾਈ ਫੋਰ ਨੇ, ਮੈਂ ਹਟ ਜਾ ਤੂੰ ਤਾਂ ਉਹ।
ਪੱਟ ਤਾਂ ਪੁੱਛ ਲੈ, ਉਹਦੇ ਟੋਏ ਮਾਰੇ ਰੋ।
ਚਲਾ ਵਧੀਆ ਕਰਿਆ ਦਰਖਤ ਲਾ ਤੇ, ਨਿੰਮ ਨਹੀਂ ਲਾਈ ਹੈਗੀ ਯਾਰ ਕੋਈ।
ਬੇਕ ਆ
ਨਿੰਮ ਵੀ ਲਾ ਇੱਕ ਅੱਧੀ,
ਦੇਖਦਾ ਤਾਂ ਫਾਇਦਾ ਕੋਈ ਨਹੀਂ ਹੈਗਾ।
ਨਿੰਮ ਦਾ ਜ਼ਿਆਦਾ ਫਾਇਦਾ।
ਨਿੰਮ ਲਿਆ, ਲਾ ਲੈਣੀ, ਕਿੱਥੇ ਮਿਲਣੀ?
ਕੱਲ੍ਹ ਨੂੰ ਲਿਆਉਂਗਾ ਮੈਂ,
ਬੱਲੂ ਵੀ ਲਿਆ ਦੇ ਯਾਰ।
ਕੱਲ੍ਹ ਨੂੰ ਮੇਰੀ ਹਾਂ ਕੱਲ੍ਹ ਨੂੰ ਜਾਣਾ ਮਲੇਰਕੋਟਲੇ ਮੈਂ।
ਛਤਰੀ ਵਾਲੀ ਆ। ਲਿਆਈ ਯਾਰ, ਛਤਰੀ ਵਾਲੀ ਲਿਆਈ, ਉੱਥੇ ਲਾਉਣੀ ਆ ਦੋ ਤਿੰਨ ਮੋਟਰ ਪਰ।
ਨਿੰਮ ਛਾਤਰੀ ਵਾਲੀ ਥੋੜ੍ਹਾ ਹੁੰਦੀ ਆ, ਉਹ ਤਾਂ ਡਕੈਣ ਹੁੰਦੀ ਆ।
ਛਤਰੀ ਵਾਲੀ ਲਾਉਣੀ, ਛਤਰੀ ਵਾਲੀ ਕਿਹੜੀ ਡਕੈਨ ਲਾਉਣੀ, ਛਤਰੀ ਜਿਹੜੀ ਗੋਲ ਛਤਰੀ ਹੋਵੇ ਉਹ ਚਾਹੀਦੀ ਆ।
ਹਾਂ
ਉਹਦਾ ਨਜ਼ਾਰਾ ਹੈ।
ਹੂੰ ਚੱਲ ਢਾਹ ਦੇ ਹੁਣੀ ਨੂੰ ਦੇਖਦਾ ਗਿਆ।
ਉਹ ਥੋੜਾ ਉਧਰ ਗਿਆ।
ਭੌਣ ਦੇਖੋ ਕਿੰਨੇ ਨਿਕਲਦੇ ਕੀੜੀਆਂ ਦੇ, ਸਾਲੀ ਸੂੰਕ ਹੋਣੀ ਥੱਲੇ ਉਰੇ।
ਇਹ ਤਾਂ ਹੁਣ ਪੱਟੇ ਤੇ ਪਤਾ ਲੱਗੂ ਕਿਆ ਏ।
ਮੈਂ ਤੁਹਾਨੂੰ ਦੱਸਤਾ, ਮੈਂ ਆਇਓ ਪਈ ਨਾ ਪੋਲੀ ਆ ਜਗ੍ਹਾ।
ਹੈਂ
ਚੱਲ ਉਹਦੇ ਟਰੈਕਟਰ ਲੈਣ ਗਿਆ ਮੁੰਡਾ।
ਗਿਆ ਰੋੜੇ ਲੈਣ।
ਹਾਂ, ਉਧਰ ਤੇ ਲਿਆਉਂਗੇ ਹਜੇ। ਆ- ਓਏ ਟਰੈਕਟਰ ਕਿੱਥੇ ਆ?
ਮੈਨੂੰ ਕਿਆ ਪਤਾ, ਮੋਟਰਸਾਈਕਲ ਤਾਂ ਮੈਨੂੰ ਉਰੇ ਛੱਡ ਕੇ ਲੰਘ ਗਿਆ।
ਲੈ
ਆ ਇਹਨੂੰ ਲੈ ਕੇ ਚੱਲ ਯਾਰ ਟਰੈਕਟਰ ਮੈਂ ਵੀ ਪਤਾ ਨਹੀਂ ਗਿਆ। ਆਹ ਲਾ ਕੋਲ ਖੜਾ।
ਉਹ ਮੈਨੂੰ ਛੱਡ ਕੇ ਤਾਂ ਲੰਘ ਗਿਆ, ਮੈਂ ਕਿਆ ਕਰਾਂ ਹੁਣ।
ਆ ਤਾਂ ਉਰੇ ਖੜੇ ਆ, ਰੋੜੇ ਤਾਂ ਹੀ ਆਉਂਗੇ।
ਚਲੋ ਚੱਲੀਏ।
ਚੱਲ ਛੱਡ ਗਿਆ ਮੈਂ ਤੈਨੂੰ।
ਭਈਏ ਕੀ ਕਹਿੰਦੇ ਮੰਮੇ?
ਬਈ ਇਹ ਬਾਜਰਾ ਵੱਢਣ ਤੇ ਆ, ਇਹਨੂੰ ਫੋਨ ਕਰਕੇ ਦਲੀਪ ਭਾਈ ਹੈਗੇ ਆ।
ਕੋਈ ਹੋਰ ਨਹੀਂ ਹੈਗੇ ਭਈਏ? ਹਾਜ਼ਰ।
ਲਓ ਜੀ ਮੀਂਹ ਹੋ ਗਿਆ ਸ਼ੁਰੂ, ਅੱਜ ਪੈ ਰਿਹਾ। ਮੈਂ ਮੀਂਹ ਸ਼ੁਰੂ ਹੋ ਗਿਆ ਅੱਜ, ਪੈ ਰਿਹਾ ਹੁਣ ਮਸਾਂ ਹੀ ਬੱਸ ਕਰਾ ਕੇ।
ਮਸਾ ਹੀ ਪਿਆ ਹੈਗਾ। ਸੱਚੀ ਗੱਲ। ਅੱਜ ਗੰਨੇ ਗੁੰਨੇ ਦਾ ਪਾਣੀ ਲਾਤਾ ਤਾਂ
ਅੱਜ ਗੰਨੇ ਨੂੰ ਪਾਣੀ ਲਾਤਾ ਤਾ,
ਬਸ ਉਹਦੇ ਕਰਕੇ ਪੈ ਗਿਆ ਗਾ।
ਉਹਦੇ ਕਰਕੇ ਪੈ ਗਿਆ, ਉਦਣ ਦਾ ਪੈਂਦਾ ਨਹੀਂ।
ਹਾਂ,
ਅੱਜ ਗੰਨੇ ਨੂੰ ਪਾਣੀ ਲਾਉਣ ਦੀ ਦੇਰ ਤੀ ਬਸ,
ਹੁਣ ਚੂਈਆਂ ਚੱਲਣੀਆਂ ਹੈਗਾ ਗੰਨੇ ਅੱਜ।
ਹੁਣ ਚੋਈਆਂ ਚਲਾ ਦੇਣੀਆਂ ਇਹਨੇ। ਖਰੇ ਅੱਜ ਮਲਕੀਤ ਸੀ ਬਾਈ ਕਹਿੰਦਾ ਚੌਲ ਕਰਨੇ, ਖਰੇ ਕਰੇ ਦਿੱਤੇ ਉਹਨੇ।
ਬਸ ਬਸ, ਸਲਾਹਾਂ ਨਾਲ ਹੁੰਦੀਆਂ ਕਿ
ਹਾਂ ਚੱਲ ਇੰਨੇ ਕਹਿੰਦੇ ਵੀ ਰਾਮ ਲਿਆ ਦੇਣਾ ਹੁਣ।
ਇੰਨਾ ਉਹ ਤਾਂ ਮੈਂ ਤੈਨੂੰ ਦੇਖ ਲੈ ਕਿਹੜੇ ਹਿਸਾਬ ਨਾਲ ਹੁੰਦਾ।
ਮਿੱਟੀ ਹਾਂ ਬਹੁਤ ਮਿੱਟੀ ਹੈ ਟੀਨਾ ਪਰ, ਐ ਪੂਰਾ ਪੰਤਾਲਾ ਚੱਲ ਪਿਆ।
ਪੈ ਜਾਵੇ ਉਹ ਅੱਧਾ ਘੰਟਾ।
ਅੱਧਾ ਘੰਟਾ ਇਹਦਾ ਪੰਦਰਾਂ ਮਿੰਟ ਬਹਿ ਗਏ, ਉਹਨੇ ਬੱਸ ਕਰਾ ਦੇਣੀ। ਥਾਲ ਤੇ ਪੂਰੀ ਨੇਰੀ ਹੁਣ, ਉਹ ਤਾਂ ਪੰਤਾਲਾ ਚੱਲਦਾ
ਅੱਜ ਇੱਧਰ ਪਰਨਾ ਮੋਟਰ ਮਾਣਾ ਚੱਲਦਾ ਪੂਰਾ,
ਪੂਰਾ
ਹਵਾ ਵੀ ਬਹੁਤ ਚੱਲਦੀ ਹੈ।
ਕਰਤਾ ਚਲੇ ਚੱਲ।
ਹੈਂ, ਤੂੰ ਤੇ ਦੇਖ ਲੈ,
ਹੂੰ ਦਸ ਮਿੰਟ ਨਹੀਂ ਲਾਏ ਦੇਖ ਲੈ,
ਦੇਖ ਲੈ, ਦਸ ਮਿੰਟ ਦਾ ਕੰਮ ਤਾਂ ਲੋਕਾਂ ਦੇ ਤਰਾਹ ਕੱਢੇ ਪਏ ਤੇ।
ਤਰਾਹ ਵਰਗੇ ਤਰਾ ਬੱਸ ਕਰਾਈ ਪਈ ਤੀ, ਉਦਣ ਦਾ ਪੈ ਜਾਂਦਾ ਦਸ ਮਿੰਟ ਚੱਲ।
ਹੁਣ ਤੈਨੂੰ ਮੈਂ ਦੱਸਤਾ, ਦਸ ਮਿੰਟ ਬਾਅਦ ਲੋਕਾਂ ਨੇ ਕਹਿਣਾ ਬੱਸ ਕਰ, ਹੁਣ ਨਾ ਪੈ।
ਬੱਸ ਹੋਈ ਵੀ ਉਹ ਆ, ਲੈ
ਪਾਣੀ ਤਾਂ ਦੇਖ ਲੈ, ਚੋਈਆਂ ਚੋਈਆਂ ਨੱਕੇ ਤੋੜ ਦੇਣੇ ਉਹਦੇ ਨੇ।
ਹੋ ਗਈ ਨਾਲੀ ਜਾਮ।
ਤੇ ਗੰਨੇ।
ਅਰੇ ਸਵੇਰੇ ਰੇਹ ਵੀ ਪਾ ਕੇ ਆਏ ਤੇ ਉਹ।
ਲੋ ਜੀ ਮੀਂਹ ਨੇ ਕਰਤਾ ਕਾਫੀ ਨੁਕਸਾਨ, ਗੰਨਾ ਗੇਰਤਾ। ਇਹ ਗੰਨਾ ਘੱਟ ਗਿਰਿਆ, ਇੱਧਰਲਾ ਗੰਨਾ ਜ਼ਿਆਦਾ ਗੇਰਤਾ ਆਪਣਾ, ਜਿਹੜਾ ਅਠਾਰਾਂ ਦਾ ਤਾਂ ਉਹਦਾ ਤਾਂ ਬਹੁਤ ਨੁਕਸਾਨ ਕਰਤਾ, ਪਾਤਾ ਲੰਬਾ। ਇਹ ਸਾਰੇ ਹੀ ਖੇਤ ਗੇਰਤਾ ਇੱਧਰਲਾ ਤਾਂ।
ਦੇਖਦੇ ਆ, ਬੁਲਾਏ ਆ ਹੁਣ ਮੇੜੇ ਬੰਨਣ ਨੂੰ। ਮੈਂ ਕਿਹਾ ਵੀ ਚੱਕ ਕੇ ਬੰਨ ਦੋ ਜੇ ਬੰਨ ਹੁੰਦੇ ਆ। ਗਿਰੇ ਵੇ ਦੇ ਵਿੱਚ ਤਾਂ ਜ਼ਿਆਦਾ ਕਰਿਆ ਵਾ ਉਹ ਪਰਾਂ ਨੂੰ ਹਵਾ ਨੇ। ਇਹ ਅਠਾਰਾਂ ਤਾਂ ਅਠਾਰਾਂ ਬਹੁਤ ਛੇਤੀ ਗਿਰਦਾ, ਹਵਾ ਗਿਆ ਵਜਨ ਹੁੰਦਾ ਇਹ ਚ। ਚਲੋ ਜਿਹੜਾ ਨੁਕਸਾਨ ਹੋਣਾ ਉਹ ਤਾਂ ਹੋ ਗਿਆ ਹੁਣ, ਜਿੰਨਾ ਹੋਣਾ ਤਾਂ। ਹਜੇ ਵੀ ਗਲਕ ਤਾਂ ਰਿਹਾ ਪਰ ਊਂ ਮੀਂਹ ਹਟ ਗਿਆ, ਮੀਂਹ ਬਥੇਰਾ ਪੈ ਗਿਆ ਐਨ ਪੂਰਾ। ਚਲੋ ਜਿੰਨਾ ਨੁਕਸਾਨ ਹੋਣਾ ਉਹ ਤਾਂ ਹੋਣਾ ਹੀ ਹੋਣਾ ਜੀ। ਮਿਲੋ ਜੀ ਮਿੱਠੂ ਨੂੰ।
ਸਕਾਲ ਜੀ।
ਕਹਿੰਦੇ ਭਾਈ ਅਨੰਦਪੁਰ ਸਾਹਿਬ ਘੁੰਮ ਕੇ ਆਉਣਾ ਮੁੰਡਾ ਕਹਿੰਦਾ।
ਹੋਰ ਜਾਈਏ, ਬੰਦਾ ਕਹਿੰਦਾ ਹੁਣ
ਹਾਂ ਮੈਂ ਕਹਿੰਦਾ ਅਨੰਦਪੁਰ ਸਾਹਿਬ ਘੁੰਮ ਕੇ ਆਉਣਾ।
ਬੰਦੇ ਨੂੰ ਲੈ ਜਾਈਏ ਹੁਣ।
ਮਿਲੋ ਗੁਰਜੰਟ ਨੂੰ।
ਸਤਿ ਸ਼੍ਰੀ ਅਕਾਲ ਜੀ।
ਮੈਂ ਕਹਿੰਦਾ ਅਨੰਦਪੁਰ ਸਾਹਿਬ ਜਾਣਾ, ਦੀਦੀ ਆ। ਹਾਂ ਚੱਲੀਏ ਫਿਰ, ਤਿਆਰੀ ਆ।
ਹੋਰ ਚਲੋ ਜੀ ਚਲੋ, ਤਿਆਰੀ, ਮੱਥਾ ਟੇਕ ਆਈਏ, ਨਾਲੇ ਘੁਮਾ ਲਈਏ ਮਾਮਾ ਜੀ ਉਹਨਾਂ ਨੂੰ।
ਹੂੰ
ਉਹ ਟੂਰ ਦਾ ਟੂਰ ਹੋ ਜਾਊਗਾ, ਨਾਲੇ ਦਰਸ਼ਨ ਦੇ ਦਰਸ਼ਨ ਹੋ ਜਾਊਗੇ।
ਨਾ ਠੀਕ ਆ, ਨਾਲੇ ਮੱਥਾ ਟੇਕ ਆਈਏ।
ਬਿਲਕੁਲ ਜੀ, ਜ਼ਰੂਰੀ ਹੈ ਇਹ ਤਾਂ।
ਹੋਰ ਚੱਲੀਏ?
ਆ ਜਾਓ, ਚਲੋ ਜੀ, ਤੁਸੀਂ ਚਲਾਓ।
ਚਲੋ। ਨਾ ਨਾ ਚਲਾਉਂਦਾ ਮਿੱਠੂ, ਉਹਨੂੰ ਚਲਾਉਣ ਦੇ। ਚਲੋ ਜੀ, ਨਾਲੇ ਗੱਡੀ ਦਾ ਮੱਥਾ ਟੇਕ ਹੋ ਜੂ।
ਹਾਂਜੀ, ਨਾਲੇ ਉੱਥੇ ਤੇ ਲੈ ਲੂੰਗੇ ਕਿਤੇ ਗੱਡੀ 'ਚ ਰੱਖਣੇ ਨਾ ਬਾਬਾ ਜੀ ਦੀ ਫੋਟੋ ਵਗੈਰਾ ਵੀ ਲੈ ਲੂੰਗੇ ਜੀ।
ਉਹ ਆਓ ਦੇਖ ਲਈ, ਕੋਈ ਨਹੀਂ
ਉੱਧਰ
ਕੋਈ ਨਹੀਂ ਦੂਰ ਆ।
ਕੈਮਰੇ 'ਤੇ ਦੇਖ ਜਾਵੇ।
ਚੱਲ ਚੱਲ। ਇਹ ਪੁਲ ਨੂੰ ਬਣਦੇ ਨੂੰ ਮੈਂ ਕਹਿੰਦਾ ਦੋ ਸਾਲ ਹੋ ਗਏ ਇਹਨਾਂ ਦਾ ਦੇਖ ਲਾ।
ਆਹੋ, ਆਪਾਂ ਮੈਂ ਕਹਿੰਦਾ ਜਦ ਤੇਲ ਪਾ ਕੇ ਲੈ ਕੇ ਦੇ ਜੀ ਵਾਲਿਆਂ ਦਾ ਨਾ।
ਹੂੰ ਉਹਦੇ ਕਰਕੇ ਸੜਕ ਦਾ ਬਹੁਤ ਬੁਰਾ ਹਾਲ ਹੋਇਆ ਵਾ।
ਦੇਖੀ
ਆ ਦੇਖੀ ਨੀ ਵੀ ਇੱਧਰ ਨੂੰ ਕੱਟਤੀ ਤੀ, ਇਹਨਾਂ ਦਾ ਕੋਈ ਪਤਾ ਨਹੀਂ ਲੱਗਦਾ ਹੈਗਾ।
ਗੱਡੀਆਂ ਵਾਲੇ ਸਾਈਡ ਪਰ ਇੱਧਰ ਨੂੰ ਜਾਂਦੇ ਹੈਗੇ।
ਉਹ ਦੇਖਣ ਬਾਡੀ ਖੁੱਲੀ ਜਾਂਦੀ ਟਰੱਕ ਦੀ।
ਆਹੋ, ਇਹਨਾਂ ਨੂੰ ਤਾਂ ਐਂ ਲੱਗਦਾ ਜੀ ਜਿਵੇਂ ਸਾਈਡ ਮਿਰਰ ਤਾਂ ਨਾ ਜਿਸ ਤਰ੍ਹਾਂ ਫੈਸ਼ਨ ਨੂੰ ਦਿਆ ਵਾ ਹੁੰਦਾ ਹੈ, ਦੇਖਣਾ ਤਾਂ ਹੈ ਹੀ ਨਹੀਂ।
ਆਹ ਵੇਖ ਤਾਂ ਸਹੀ, ਉਹ ਸਾਈਡ ਜਮਾਂ ਹੀ ਖੋਲੀ ਹੋ ਜਾਂਦਾ ਉਹ। ਦੇਖ ਮੁੜਨਾ ਹੀ ਨਹੀਂ।
ਖੋਲਤੀ ਕਿਸੇ ਚੀਜ਼ ਨੇ ਬਾਡੀ।
ਹਾਂ, ਇਹਦਾ ਉਹ ਕਿੱਥੇ ਘੜੀਸੀ ਫਿਰਦਾ ਨਾ, ਸਾਈਡ 'ਤੇ ਖੜਾ ਦੇ ਕਿਤੇ।
ਸਰਵਾਉਣ ਨੂੰ ਲੈ ਕੇ ਚੱਲਿਆ ਹੋਣਾ ਵਿਚਾਰਾ, ਲੈ ਕੇ ਵੀ ਨਾ ਜਾਵੇ।
ਮੈਂ ਇਧਰ ਮੂਜਾ ਸਮੇਟ ਸਰਵਾਉਣਾ।
ਉਹ ਕਿਆ ਪਤਾ ਬੂਝ ਵਾਲਿਆਂ ਨੇ ਖੋਲੀ ਆ, ਉਹਨਾਂ ਕੋਲ ਕਲੇਮ ਪਾਉਣਾ ਹੋਣਾ ਉਹਨੇ।
ਹਾਂ,
ਸਹੀ ਗੱਲ ਹੈ,
ਰਿਸਕੀ ਹੈ ਭਾਈ, ਇਹਦਾ ਕੀ ਪਤਾ ਹੁੰਦਾ ਇਹ ਚੀਜ਼ ਦਾ।
ਹੂੰ ਨਹੀਂ ਖਾਲੀ ਹੋ ਆ ਇਹ ਲੋਹੇ ਦੀ ਦੇ ਲੈ, ਇਹ ਵੀ ਕਿਕਣਾ ਖੁੱਲ ਗਈ
ਜੋਤੀ ਕੋ ਮੈਨੂੰ ਲੱਗਦਾ ਥੈਲੇ ਥੂਲੇ ਲੱਦੇ ਹੋਣੇ।
ਹੈਂ।
ਜ਼ਿਆਦਾ ਭਾਰੀ ਸੀ।
ਉਹ ਅਸਲ 'ਚ ਇੱਕ ਪੁੱਠੀ ਹੋਈ ਵੀ ਸੀ। ਹਾਂ, ਇਹ ਜੋ ਹੋਤੀ ਹੈ ਭਾਈ ਲੌ ਕਿੱਟਾਂ। ਮੈਂ ਦੇਖਿਆ ਉਹ ਨਹਿਰ ਪਰ ਪੁੱਠੀ ਹੋਈ ਵੀ ਸੀ, ਇਹੀ ਹੋਣੀ ਹੈ ਫਿਰ ਮੂਰੇ ਤੇ ਭੰਨ ਹੋਈ ਵੀ ਹੋਣੀ।
ਅੱਛਾ ਦੇਖੀ ਹੱਥ ਜੇ ਕੱਢਦਾ।
ਦੇਖੀ, ਉਹ ਦੇਖ ਸਾਈਡ ਪਰ ਤੇ ਆਹੋ ਭਾਈ, ਇਹ ਚ ਇੱਟਾਂ ਦੀਆਂ ਲੌ ਕਿੱਟਾਂ, ਉਹ ਜਿਹੜੇ ਨੀਲੋ ਪੁਲ ਵਾਲੇ ਪਰ ਪੁੱਠੀ ਹੋਈ ਵੀ ਸੀ।
ਹੂੰ ਹੋਰ ਫਿਰ
ਪਲਟ ਗਈ ਦੀ।
ਜੀ ਮਾਮਾ ਜੀ।
ਜਿੰਨੇ ਚ ਪੁਲ ਨਹੀਂ ਬਣਦਾ ਉਹਨਾਂ ਚ ਨਹੀਂ ਕੰਮ ਲੋਟ ਆਉਣਾ। ਦੇਖ ਕਿਆ ਟੋਏ ਆ ਕਿੱਦਾਂ।
ਨਹੀਂ, ਇਹ ਰੋਪੜ ਵਾਲੇ ਪੁਲ ਦਾ ਮੁਕਾਬਲਾ ਕਰ ਰਹੇ ਹੈ। ਕਹਿੰਦਾ ਤੂੰ ਪਹਿਲਾਂ ਬਣ, ਇਹ ਕਹਿੰਦਾ ਮੈਂ ਪਹਿਲਾਂ ਬਣੂੰਗਾ।
ਹਾਂ, ਉਹਨੂੰ ਵੀ ਮੈਂ ਕਹਿੰਦਾ ਪਤਾ ਨਹੀਂ ਕਿੰਨਾ ਕੁ ਚਿਰ ਹੋ ਗਿਆ ਹੋਣਾ, ਦੇਖ ਲੈ।
ਦੋਵੇਂ ਕੰਮ ਚੱਲ ਰਹੇ, ਅੜੋ ਤੜੀ ਜਾਏ ਕਿ
ਉਹ ਜਿੱਥੇ ਬਣਾਉਣਾ ਹੁੰਦਾ ਉੱਥੇ ਮਿੰਟ ਲਾਉਂਦੇ ਆ ਬਣਾਉਣੇ ਨੂੰ।
ਅੜੋ ਤੜੀ ਜਾ, ਅੜੋ ਤੜੀ। ਜਿੱਥੇ ਨਹੀਂ ਬਣਾਉਣਾ ਇਹਨਾਂ ਨੇ ਬਣਾਉਣਾ ਹੀ ਨਹੀਂ।
ਨਾਲੇ ਨੈਸ਼ਨਲ ਹਾਈਵੇ ਆ ਛੋਟੀ ਮੋਟੀ। ਪਹਿਲਾ ਪਹਿਲ ਤਖਤ ਸ੍ਰੀ ਅਕਾਲ ਤਖਤ ਸਾਹਿਬ, ਦੂਜਾ ਤਖਤ ਆ ਇਹ ਮਤਲਬ।
ਹੂੰ ਉਹ ਪੰਜ ਤਖਤ ਆ, ਹਜੂਰ ਸਾਹਿਬ ਹੋ ਗਿਆ, ਨੰਦੇੜ ਸਾਹਿਬ।
ਇਹਨਾਂ ਦੇ ਵੀ ਇਹਨਾਂ ਨੇ ਉਹ ਆ ਨਾ ਲਾਈਨ ਵਾਈਜ਼ ਬਣਾਇਆ ਹੋਇਆ, ਜਿਕਣਾ ਪੰਜ ਪਿਆਰਿਆਂ ਨੇ ਬਣਾਇਆ ਵਾ।
ਹੂੰ ਪੰਜ ਤਖਤ ਆ,
ਹੂੰ
ਖਾਲਸੇ ਦੀ ਜਨਮ ਭੂਮੀ ਆ।
ਹੂੰ ਉਰੇ ਅੰਮ੍ਰਿਤ ਛਕਾਇਆ ਤਾਂ ਜਾਣੀ ਕਿ ਇਹ ਜਗ੍ਹਾ, ਬਾਕੀ ਕਿਲਾ ਕੁਲਾ ਤਾਂ ਪਰਲੀ ਸਾਈਡ ਆ ਜਾਂ ਉੱਧਰ।
ਹੂੰ ਹੂੰ ਪੰਜ ਪਿਆਰਿਆਂ ਦੀ ਜਨਮ ਭੂਮੀ ਆ।
ਹੂੰ
ਹੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਆ, ਤੀਜਾ ਤਖਤ ਆਪਣਾ ਹੈ।
ਤੀਜਾ ਤਖਤ ਆ ਇਹ, ਦੂਜਾ ਪਟਨਾ ਸਾਹਿਬ ਆ,
ਹੂੰ ਦੂ
ਚੌ ਚੌਥਾ ਹਜ਼ੂਰ ਸਾਹਿਬ ਆ, ਪੰਜਵਾਂ ਦਮਦਮਾ ਸਾਹਿਬ ਆ।
ਹਾਂ, ਚੌਥਾ ਜੀ, ਪੰਜਵਾਂ ਦਮਦਮਾ ਸਾਹਿਬ, ਪਹਿਲਾ ਹਰਮੰਦਰ ਸਾਹਿਬ ਅਕਾਲ ਤਖਤ ਸ੍ਰੀ।
ਹੂੰ ਇਦਾਂ ਬਣਾਇਆ ਹੋਇਆ ਲਾਈਨ ਸਿਰ। ਹੂੰ ਇਹ ਤਖਤ ਸ੍ਰੀ ਕੇਸਗੜ੍ਹ ਸਾਹਿਬ
ਹੂੰ ਪਹਿਲਾਂ ਕਿੰਨੀ ਉੱਚੀ ਜਗ੍ਹਾ ਗੁਰਦੁਆਰਾ ਸਾਹਿਬ ਆ।
ਪਹਾੜੀ ਪਰ ਆ, ਪੂਰੀ ਪਰ ਪੰਜ ਕਿੱਲੇ ਦੇ ਉਰੇ ਇਹ।
ਹੂੰ ਹੂੰ
ਆਨੰਦਗੜ੍ਹ ਇਹਨਾਂ ਨੇ ਅਨੰਦਪੁਰ ਸਾਹਿਬ ਹੀ ਸਿਰ ਰੱਖਿਆ, ਸਭ ਤੋਂ ਆਨੰਦ ਵਾਲੀ ਜਗ੍ਹਾ ਤੀ ਇਹ। ਔਰ
ਹੂੰ
ਹੂੰ
ਵਾਕਈ ਅੱਜ ਵੀ ਜੇ ਤੁਸੀਂ ਫੀਲ ਕਰੋ ਤਾਂ ਸਭ ਤੋਂ ਆਨੰਦ ਉਰੀ ਆਉਂਦਾ, ਸਭ ਤੋਂ ਜ਼ਿਆਦਾ ਆਨੰਦ ਆਉਂਦਾ ਉਰੇ,
ਉੱਚੀ ਜਗ੍ਹਾ ਬਹੁਤ ਵਧੀਆ,
ਬਹੁਤ ਵਧੀਆ ਲੋਕੇਸ਼ਨ। ਹੂੰ
ਉਰੇ ਵਾਤਾਵਰਨ ਵੀ ਹੈ ਨਾ ਜਿਹੜਾ, ਉਹ ਵੀ ਬਹੁਤ ਅੱਛਾ ਰਹਿੰਦਾ ਹੈ, ਮੇਨ
ਹੂੰ
ਆਲੇ ਦੁਆਲੇ ਆਲੇ ਦੁਆਲੇ ਪਾਣੀ ਆ, ਪਹਾੜ ਆ ਪਿੱਛੇ।
ਵਾਤਾਵਰਨ ਦਾ ਹੀ। ਉੱਚੇ ਪਰ ਹੈ, ਵਿਊ ਅੱਛਾ ਹੈ, ਇਹਦਾ ਬਹੁਤ ਫਰਕ ਪੈਂਦਾ।
ਚਲੋ ਠੀਕ ਹੈ, ਚਲੀਏ।
ਹਾਂਜੀ ਹਾਂਜੀ।
ਤਾਂ ਦਰਸ਼ਨ ਹੋ ਗਏ ਗੁਰਜੰਟ ਦੇ ਨਾਲ ਸਾਡੇ ਵੀ ਅੱਜ, ਨਹੀਂ ਤਾਂ ਹਜੇ ਖਰੇ ਕਦ ਆਉਣਾ ਦਾ ਕਦ ਨਹੀਂ,
ਉਹਨੇ ਹੋਲੇ ਹੋਲੇ ਦੇ ਬਾਅਦ ਆਉਣਾ ਸੀ।
ਕੋਈ ਪਤਾ ਨਹੀਂ ਸਾਡਾ ਕਦ ਕਿਹੜਾ ਬਚਦਾ, ਜਦ ਕਿ ਇੰਨੀ ਨੇੜੇ ਆ ਸਾਨੂੰ, ਦੇਖ ਲਾ।
ਜੇ ਆਉਣਾ ਫਿਰ ਮਹੀਨੇ 'ਚ ਦੋ ਵਾਰ ਵੀ ਆ ਹੋ ਜਾਂਦਾ, ਨਹੀਂ ਆਉਣਾ ਫਿਰ ਸਾਲ ਸਾਲ ਵੀ ਨਹੀਂ ਆ ਹੁੰਦਾ।
ਹੂੰ ਚਲੋ ਠੀਕ ਹੈ ਜੀ, ਚਲੀਏ। ਉਹ ਸਾਹਮਣੇ ਮੇੜੂ ਨੈਣਾ ਦੇਵੀ ਵਾਲੇ ਪਹਾੜ ਦੇਖਦੇ ਆ।
ਹਾਂ, ਬੱਦਲ ਜਿਹਾ ਹੋਇਆ ਵਾ, ਘੱਟ ਦੇਖਦੇ ਆ।
ਹੂੰ ਘੱਟ ਦੇਖਦੇ ਆ।
ਮੀਂਹ ਮੂੰਹ ਪੈਂਦਾ ਹੋਊ ਮੈਨੂੰ ਲੱਗਦਾ, ਮੀਂਹ ਪੈਂਦਾ ਹੋਊਗਾ।
ਹੂੰ ਪੈਂਦਾ ਹੋਊਗਾ,
ਹੂੰ
ਹੁਣ ਤਾਂ ਉੱਥੇ ਵੀ ਗੱਡੀ ਸਿਰੇ ਜਾਂਦੀ ਹੈ
ਉੱਚੇ ਆ ਪਹਾੜ।
ਇੱਧਰ ਵੀ ਜਗ੍ਹਾ ਬਣਾਤੀ ਆ ਦੇਖ
ਜੀ, ਹਨਾ?
ਹੂੰ
ਨੈਣਾ ਦੇਵੀ ਵੀ ਸਿਰੇ ਹੀ ਜਾਂਦੀ ਹੈ ਮਾਮਾ ਜੀ ਗੱਡੀ।
ਸ਼ਹਿਰ ਆ ਗਿਆ ਸਾਰੇ ਸ੍ਰੀ ਅਨੰਦਪੁਰ ਸਾਹਿਬ।
ਸਾਹਮਣੇ। ਹਾਂ,
ਹਾਂ ਮਾਮਾ ਜੀ, ਨੈਣਾ ਦੇਵੀ ਸਿਰੇ ਹੀ ਜਾਂਦੀ ਆ ਹੁਣ ਤਾਂ ਗੱਡੀ।
ਹੂੰ ਹਾਂ, ਗੱਡੀ ਸਿਰੇ ਚਲੀ ਜਾਂਦੀ ਹੈ।
ਗਏ ਤਾਂ ਹੈਗੇ ਤੇ ਆਪਾਂ ਤਾਂ।
ਉਰੇ ਤਾਂ ਐਂ ਦੇਖ ਲੈ ਵੀ ਐਂ ਲੱਗਦਾ, ਹੋ ਉਰੇ ਤਾਂ ਐਂ ਲੱਗਦਾ ਵੀ ਸਾਹਮਣੇ ਆ, ਦੇਖ ਲੈ।
ਆਪਾਂ ਤਾਂ ਉਹਦੇ ਚ ਗਏ ਤੇ ਉਹ ਡੱਬੇ ਜਿਹੇ ਚ ਬਹਿ ਗਏ।
ਹਾਂ,
ਹਾਂ, ਤਾਂ ਬਹੁਤ ਟਾਈਮ ਲੱਗ ਜਾਂਦਾ ਜੀ ਜਾਂਦੇ ਨਾ।
ਜਦ ਕਿ ਉਰੇ ਤੇ ਹੁਣ ਪੰਦਰਾਂ ਕਿਲੋਮੀਟਰ ਦੇ ਕਰੀਬ,
ਹਾਂਜੀ,
ਘੰਟੇ ਦਾ ਰਾਹ ਹੋ ਜਾਂਦਾ
ਪੰਦਰਾਂ ਕਿਲੋਮੀਟਰ ਅੱਧਾ ਘੰਟਾ ਤਾਂ ਲੱਗੇ ਜਾਣਾ, ਬਹੁਤਾ ਨਹੀਂ ਜੇ।
ਆ। ਇੱਧਰ ਤਾਂ ਪੰਦਰਾਂ ਦਾ ਆਹੀ ਹੈ ਯਾਰ, ਉਹ ਉੱਥੇ ਕੋਲਾਂ ਵਾਲੇ ਟੋਭੇ ਤੱਕ
ਅਸੀਂ ਜ਼ਿਆਦਾ ਲੱਗ ਜਾਣਾ।
ਹੂੰ ਘੁੰਮ ਘੁਮਾ ਕੇ
ਪੰਦਰਾਂ ਉੱਪਰ ਹੋਊਗਾ।
ਮਰੂਤੀ ਲੈ ਕੇ ਗਏ ਤੇ ਇੱਕ ਵਾਰ, ਜਦੋਂ ਉੱਪਰ
ਹੂੰ
ਘੁੰਮ ਘੁਮਾ ਕੇ ਖਾਸਾ ਟਾਈਮ ਲੱਗ ਜਾਂਦਾ।
ਨੂੰ ਘੁੰਮ ਗਏ ਤੇ ਡੈਮ ਦੇ ਲਾਗ ਨੂੰ।
ਹਾਂ,
ਨਾਲ ਦੇ ਲੈ ਸਾਹਮਣੇ ਦੇਦਾ ਪਹਾੜ ਕੇ। ਹੇਮਕੁੰਟ ਸਾਹਿਬ ਵਾਲਾ ਕੰਮ ਆ,
ਪਹਿਲਾਂ ਤੁਰ ਕੇ ਵਾਲਾ ਰਾਹ ਤਾਂ ਦੇਖ ਲੈ ਸਾਹਮਣੇ ਆਇਆ ਨਾ।
ਤੁਰ ਕੇ ਹੁਣ ਵੀ ਜਾਂਦੇ ਬਹੁਤ।
ਬਹੁਤ ਜਾਂਦੇ ਆ ਸਾਈਕਲਾਂ ਪਰ, ਬਹੁਤ ਲੋਕ ਜਾਂਦੇ ਆ।
ਹੂੰ ਬਹੁਤ ਜ਼ਿਆਦਾ, ਬਸ ਸ਼ੁਰੂ ਆ।
ਆ ਹੁਣ ਸ਼ੁਰੂ ਹੋ ਜਾਣਾ ਸਾਉਣ ਦੇ ਮਹੀਨੇ ਚ। ਹੂੰ
ਦੇਖਦਾ ਮਿੱਟੂ ਸਾਹਮਣੇ ਵਿਰਾਸਤੇ ਖਾਲਸਾ,
ਹੂੰ ਵਿਰਾਸਤ ਖਾਲਸਾ ਤਾਂ ਆਪਾਂ ਨੇ ਦੋ ਤਿੰਨ ਵਾਰ ਦੇਖ ਲਿਆ।
ਕਈ ਵਾਰੀ ਦੇਖ ਲਿਆ,
ਹਾਂ,
ਪਹਿਲਾਂ ਤਾਂ ਇਹਦੇ 'ਚ ਪੂਰੇ ਉਹ ਹੈੱਡਫੋਨ ਲਾ ਕੇ ਪੂਰੀ ਵੀਡੀਓ ਦਿਖਾਇਆ ਕਰਦੇ ਤੇ ਹੁਣ ਵੀ ਉੱਕਣੀ ਆ,
ਪਤਾ ਨਹੀਂ ਹੁਣ ਤਾਂ ਕਾਫੀ ਟਾਈਮ ਹੋ ਗਿਆ ਗਿਆ ਨੂੰ,
ਕਿਉਂਕਿ ਵਿੱਚ ਨੂੰ ਇੱਕ ਦੋ ਵਾਰ ਜਦ ਚੱਲਿਆ ਤਾਂ ਉਹਦੇ ਬਾਅਦ ਗਏ ਤੇ ਇੱਕ ਦੋ ਜਾਣੇ, ਉਹ ਕਹਿੰਦੇ ਵੀ ਹੈੱਡਫੋਨਸ ਖਰਾਬ ਹੋ ਗਏ ਨਾ, ਚੱਲ ਨਹੀਂ ਰਹੇ, ਕਹਿੰਦੇ ਬਹੁਤਾ ਕੰਮ ਨਹੀਂ ਕਰਦੇ।
ਹੁਣ ਤਾਂ ਹੁਣ ਤਾਂ ਅੰਦਰ ਜਾ ਕੇ ਪਤਾ ਲੱਗੂਗਾ।
ਅੰਦਰ ਜਾ ਕੇ ਪਤਾ ਲੱਗੂ ਕਿਆ ਕੁਛ ਆ।
ਹੁਣ ਤਾਂ ਬੰਦ ਵੀ ਹੋ ਗਿਆ ਹੋਣਾ, ਪੰਜ ਵਜੇ ਤੱਕ ਹੁੰਦਾ ਮੈਨੂੰ ਲੱਗਦਾ।
ਹੂੰ
ਐ ਤਾਂ ਇੱਥੇ ਚਮਕੌਰ ਸਾਹਿਬ ਬਣਿਆ ਹੋਇਆ, ਉਹਦੇ 'ਚ ਵੀ ਵਧੀਆ ਇਤਿਹਾਸ ਵਧੀਆ ਇਤਿਹਾਸ ਦਿਖਾਉਂਦੇ ਆ ਜੀ।
ਉਹ ਵੀ ਵਧੀਆ ਵਿਰਾਸਤੇ ਖਾਲਸਾ ਹਾਲ ਦੀ ਘੜੀ ਉਹ।
ਉਹ ਹੈਗਾ ਦਾਸਤਾਨੇ ਸ਼ਹਾਦਤ,
ਹਾਂ ਦੱਸ
ਹਾਂ ਇਹ ਸੱਚ ਵਿਰਾਸਤੇ ਖਾਲਸਾ ਦਾਸਤਾਨ ਸ਼ਹਾਦਤ, ਉਹ ਵੀ ਵਧੀਆ ਹਾਲ ਦੀ ਘੜੀ ਤਾਂ।
ਇਹ ਵਿਰਾਸਤ ਖਾਲਸਾ। ਉੱਥੇ ਨਹੀਂ ਗਿਆ ਮੈਂ, ਤੁਸੀਂ ਜਾਏ ਦੋ ਜਣੇ,
ਉਹ ਆਹੋ ਵਧੀਆ ਜੀ।
ਮੈਂ ਵੀ ਨਹੀਂ ਗਿਆ ਹਲੇ,
ਸੁਣਿਆ ਹੀ ਹੈ ਜਾਣੀ ਕਿ।
ਨਾਲੇ ਕੋਲ ਆ।
ਹਾਂ, ਆਪਾਂ ਚੱਲ ਦੇਖ ਲੈਂਦੇ।
ਮੈਂ ਗਿਆ ਤਾਂ ਘਰਦਿਆਂ ਨਾਲ, ਮੇਰੇ ਜਮੇ ਕੁਰਸੀ ਦੇ ਨਾਲ ਸੀਟ ਪਰ ਨਾ ਦੋ ਬੰਦੇ ਬੈਠੇ, ਉਹ ਬੋਲੇ ਸਾਡੇ ਵਾਲੀ ਉਹ ਹਰਿਆਣਵੀ, ਉਹ ਇੱਕ ਦੂਏ ਨੂੰ ਦੱਸ ਰਿਹਾ ਤਾਂ ਦੂਆ ਬੰਦਾ ਪੁੱਛ ਰਿਹਾ ਤਾਂ ਹਿੰਦੀ ਚ, ਉਹ ਦੱਸ ਰਿਹਾ ਤਾਂ ਉਹਦੇ ਚ ਭਾਸ਼ਾ ਚ ਆਪਣੇ ਵਾਲੇ ਚ
ਹੂੰ
ਹੂੰ
ਵੀ ਉਰਾ ਉਹ ਹੋਇਆ ਤਾਂ ਉਰਾ ਆਇਆ ਹੋਇਆ ਤਾਂ ਪੁਆਧੀ ਵਾਲੇ ਸਿਸਟਮ ਚ।
ਹੂੰ
ਹੂੰ
ਬਸ ਫਿਰ ਮੈਂ ਸੁਣੀ ਗਿਆ, ਮੈਂ ਬਾਈ ਨੂੰ ਪੁੱਛ ਲਿਆ ਮੈਂ ਕਿੱਥੇ ਤੇ ਬਾਈ, ਉਹ ਡੇਰਾ ਬਸੀ ਸਾਈਡ ਤੇ ਹੀ ਤਾਂ। ਫਿਰ ਉਹਨੂੰ ਮੈਂ ਡਿਟੇਲ ਚ ਸਮਝਾਇਆ, ਮੈਂ ਕਿਹਾ ਬਾਈ ਤੈਨੂੰ ਵੀ ਮੜਦਾ ਕਰੈਕਟ ਕਰਾਂ ਐਂ ਕਰਕੇ ਗੱਲ ਦਿੱਤੀ ਸਾਰੀ, ਤੂੰ ਮੋਟੀ ਮੋਟੀ ਦੱਸ ਰਿਹਾ, ਫਿਰ ਡਿਟੇਲ ਚ ਸਾਰੀ ਗੱਲ ਦੱਸੀ ਉਹਨਾਂ ਨੂੰ।
ਹਾਂ, ਤੂੰ ਮੋਟੀ ਮੋਟੀ ਦੱਸ ਰਿਹਾ।
ਕਹਿੰਦੇ ਨਾ ਵਧੀਆ।
ਪੁਆਧੀ ਜ਼ਿਆਦਾ ਸਮਝ ਆਉਂਦੀ ਤੁਹਾਨੂੰ, ਅਸਲੀ ਤਾਂ ਤੁਸੀਂ ਬੋਲਦੇ ਪੁਆਧ ਵਾਲੀ, ਅਸੀਂ ਕਿੱਥੇ ਬੋਲਦੇ ਆ।
ਪੱਕੀ ਗੱਲ, ਸਾਡਾ ਤਾਂ ਨੌ ਵੱਜਦਾ ਬਸ ਬਾਅਦ ਚ।
ਅਸੀਂ ਤਾਂ ਇੱਕ ਊਂ ਆ ਪੁਆਧ ਵਿੱਚ
ਹਾਂ ਲੈ ਸਾ ਮਾਰੇ ਮਾ
ਸਾਡੀ ਤਾਂ ਸਾਡੀ ਤਾਂ ਮਲਵਈ ਆ ਸਮਝ।
ਸੱਤ ਇੱਕ ਕਿਲੋਮੀਟਰ ਦੁਆਬਾ ਸ਼ੁਰੂ ਹੋ ਜਾਂਦਾ।
ਆਹੋ, ਸਾਡੀ ਤਾਂ ਤਿੰਨਾਂ ਵਾਲੀ ਹੈ ਸਮਝ।
ਮਾਰੇ ਪਿੰਡਾਂ ਵਾਲੀ ਬੋਲੇ ਕਰਾਂ ਭਾਈ ਸਾਰੇ ਉੱਧਰ ਤਾਂ।
ਗੈਲ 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 ਤੁਸੀਂ
ਹਾਂ
ਤੁਹਾਡੀ ਉਹਦਾ ਬੋਲੀ ਬਹੁਤ ਵਧੀਆ ਲੱਗਦੀ ਆ।
ਉਹ ਲਾਓ।
ਮਾਰੇ ਤਾਂ ਪੂਰੇ ਬੋਲਾਂ ਪੁਆਧੀ ਤੋਂ।
ਸਾਡੇ ਤਾਂ ਬਸ ਵਿੱਚ ਜਾਣੀ ਕਿ ਐਕਣ ਉਕਣ ਕਹਿ ਦਿੰਦੇ ਵੀ ਐਕਣ ਕਿੱਕਣ, ਇਹ ਚੀਜ਼ਾਂ ਕਹਿ ਦਿੰਦੇ।
ਉਹ ਕਹਿੰਦਾ ਨੀ ਉਹ ਮਾ ਮਾਰਾ ਭਾਈ ਇੰਨੇ ਕਹਾ ਚੰਡੀਗੜ੍ਹ ਤੇ ਮਾਰੇ ਗਰਾਊਂਡ ਹੋਏ ਕਰਾਂ ਤੇ ਚੰਡੀਗੜ੍ਹ ਮੈਨੇ ਠਾਲ ਦੀਏ ਵੀ ਜੇ ਤੁਹਾਨੂੰ ਬੰਦੇ ਹੀ ਵਸਾਣੇ ਤੇ ਉਹ ਹੈ ਨੀ ਵੀਡੀਓ ਵੀ ਥਾਂ ਉਰਾ ਬੈਠਣ ਦਿੰਦੇ ਪਹਿਲਾਂ ਬੰਦੇ ਹੀ ਵਸਾਂਦੇ ਉਰਾ, ਮਾਰਾ ਗਰਾਊਂਡ ਠਾਲ ਦੀਆ ਚੰਡੀਗੜ੍ਹ ਦਾ।
ਹੂੰ
ਚੱਲ ਚਲੀਏ।
ਚਲੋ
ਸ਼ੁਰੂ ਕਰ ਦੋ।
ਚੱਕ।
ਨਿੰਬੂ ਨਿਚੋੜਨ ਤੋਂ ਬਾਅਦ ਬੋਲੂਗਾ, ਬਾਕੀ ਨਿੰਬੂ ਬਾਅਦ ਵਿੱਚ ਪਾਉਂਗਾ।
ਹੂੰ
ਨਿੰਬੂ ਸਕੰਡ ਕਸਟੰਡ soda water, this is water gas ਪੂਰੀ ਵੀਹ ਪਰਸੈਂਟ ਗੈਸ।
ਵੀਹ ਪਰਸੈਂਟ।
ਪੌੜੀ ਵਾਲੇ ਬੱਤੇ ਵਿੱਚ ਨਿੰਬੂ ਪਾ ਕੇ ਠੰਡਾ ਲੈਮਨ ਚਿਲਡ, ਜਾਨੀ ਕਿ ਪੂਰਾ ਠੰਡ ਪਾਓ।
ਹਾਂ
ਮਸਾਲਾ ਪਾ ਕੇ, ਸੋਡਾ ਪੀਪਲੇ ਕੁਨ ਪਾ ਕੇ, ਕਾਲਾ ਨੂਣ ਪਾ ਕੇ,
ਓ ਮਨਸ਼ਾਨਾ ਮਿਸ ਹੋ ਗਿਆ। ਓ ਨਹੀਂ, ਗਰਮੀ ਜ਼ਿਆਦਾ।
ਕੋਈ ਗੱਲ ਨੀ, ਕੋਈ ਗੱਲ ਨੀ।
ਲੀਮ ਕੇ ਦਰਪ ਕੋਕ ਦਾ ਟੇਸਟ, ਸੈਵਨ ਅਪ ਦਾ ਟੇਸਟ, ਮੋਰਿੰਡਾ।
ਯਾਨੀ ਕਿ ਪੂਰਾ ਠੰਡ ਪਾ ਹੋ ਗਿਆ।
ਹਾਂ,
ਹੂੰ।
ਕੋਈ ਨਹੀਂ, ਸਾਈਡ
ਮੰਨਦਾ
ਕੋਈ ਨੀ, ਕੋਈ ਨੀ,
ਤੇ।
ਨਹੀਂ ਅੱਜ, ਮੰਨਦਾ ਨਹੀਂ ਹੈਗਾ।
ਉਹ ਉਧਰੋਂ ਆਇਆ ਨਾ ਤਾਂ ਕਰਕੇ।
ਅੱਜ ਨਹੀਂ ਕਾਕਾ ਅੱਜ।
ਹਾਂ, ਫੋਕਸ ਵਿਗੜਿਆ ਵਾ।
ਹਰਿਆਣੇ ਵਾਲੇ ਨੂੰ ਦੇਖ ਕੇ ਡਰਦਾ।
ਮੂਰੇ ਹਰਿਆਣੇ ਦਾ ਬੰਦਾ ਖੜਾ।
ਇਹ ਹਰਿਆਣੇ ਦਾ ਕਹਿੰਦਾ ਮਿਲ ਕੇ ਜਾਣਾ ਬਾਈ ਨੂੰ ਅੱਜ। ਮੈਂ ਕਿਹਾ ਚੱਲ ਤੈਨੂੰ ਕੋਈ ਨਹੀਂ, ਬਾਈ ਨੂੰ ਮਿਲਾ ਚੱਲਦੇ ਆ।
ਅੱਛਾ
ਹਾਂ।
ਬਾਬਾ ਜੀ ਨੇ ਪੂਰਾ ਜਾਇਜ਼ਾ ਕਰਕੇ ਇੱਕ ਵਾਰ ਤਾਂ ਬਾਈ ਨੇ ਜਾਇਜ਼ਾ ਕਰਕੇ ਲਾ ਛੱਡੀ ਸੀ ਪੂਰੀ।
ਅੱਛਾ ਅੱਛਾ ਲੋ ਜੀ, ਛਕੋ।
ਹੂੰ।
ਆ ਬਣ ਗਿਆ ਜੀ।
ਅਸੀਂ ਤਾਂ ਲੋਕਲ ਆ, ਹਰਿਆਣੇ ਵਾਲਾ ਕਹਿੰਦਾ ਮਿਲ ਕੇ ਜਾਣਾ। ਮੈਂ ਕੋਈ ਨਹੀਂ, ਜੇ ਹੋਇਆ ਬਾਈ ਮੈਂ ਤੈਨੂੰ ਮਿਲਾ ਦਾਂਗੇ।
ਅੱਛਾ ਜੀ, ਲੋ ਜਨਾਬ, ਲੋ।
ਨਾਲ ਪੀ ਪੀ ਫੜ, ਆ ਗਿਆ, ਕੋਈ ਨਹੀਂ।
ਲੋ ਤੁਸੀਂ ਲੋ।
ਆ ਬਾਈ ਦਾ ਟਿਕਾਣਾ ਭਾਈ, ਧੰਨ ਧੰਨ ਬਾਬਾ ਗੁਰਦਿੱਤਾ ਜੀ ਦੇ ਸਾਹਮਣੇ।
ਠੀਕ ਹੈ ਮਿੱਠਾ ਜੀ।
ਠੰਡ ਪਾ, ਹੁਣ ਤੂੰ ਵੀ ਕਰਦੇ ਆ। ਪੀਲਾ ਪੀਲਾ।
ਠੀਕ ਹੈ, ਕੋਈ ਨਹੀਂ, ਲੋਕ ਲੈ ਲਓ।
ਲੈ ਲਓ ਵੀਰੇ।
ਲਓ ਜੀ, ਸਾਰੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਚੱਲ ਪਏ ਹੁਣ ਘਰ ਨੂੰ, ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ। ਬਾਕੀ ਠੰਡੇ ਵਾਲੇ ਨੂੰ ਵੀ ਮਿਲ ਲਏ। ਠੰਡੇ ਹਾਂ, ਠੰਡ ਪਾਤੀ, ਵਧੀਆ
ਠੰਡ ਪਾਤੀ ਹੈ।
ਠੰਡ ਪਾ
ਬਣਾਉਂਦਾ। ਪਰ ਇੱਕ ਗੱਲ ਮੈਂ ਹੋਰ ਦੇਖਿਆ ਯਾਰ, ਰੋਪੜ ਤੀਹ ਰੁਪਏ ਦਾ ਗਲਾਸ ਦਿੰਦੇ ਆ, ਇਹਨੇ ਫੇਰ ਵੀ ਵੀਹ ਦਾ ਦਿੱਤਾ।
ਵੀਹ ਦਾ ਗਲਾਸ ਦਿੱਤਾ। ਹਾਂ,
ਬਸ ਸਾਨੂੰ ਤਾਂ ਐਂ ਤਾਂ ਵੀ ਮਸ਼ਹੂਰ ਬੰਦਾ ਬਾਈ।
ਸਾਨੂੰ ਤਾਂ ਐਂ ਦਾ ਵੀ ਚੱਲ ਮਾੜਾ ਮੋਟਾ ਵੀਡੀਓ ਚੱਲਦੀ ਖਬਰੇ ਮਹਿੰਗੇ ਹੀ ਲਾਉਂਗਾ, ਚਾਲੀ ਪੰਜਾਹ ਰੁਪਏ ਦਾ ਗਲਾਸ ਹੋਊਗਾ, ਪਰ ਨਹੀਂ, ਇਹਨੇ ਸਾਨੂੰ ਵੀਹ ਰੁਪਏ ਦਾ ਗਲਾਸ ਦਿੱਤਾ।
ਹਾਂ, ਪਰ ਬੰਦੇ ਨੇ ਵੀਹ ਦਾ ਗਲਾਸ ਬਹੁਤ
ਵਧੀਆ ਬਣਾਉਂਦਾ ਬਾਈ।
ਬਣਾਉਂਦਾ ਵੀ ਬਹੁਤ ਵਧੀਆ ਤਾ।
ਹਾਂ, ਆਂਦੇ ਜਾਂਦੇ ਬੰਦੇ ਪੀ ਕੇ ਜਾਇਆ ਕਰੋ,
ਸਵਾਦ।
ਹਾਂ, ਨਹੀਂ ਵਧੀਆ ਬਣਾਇਆ, ਫੇਰ ਵੀ ਪੰਜਾਬੀ ਭਾਈ ਆਪਣਾ ਸਰਦਾਰ ਆ,
ਸਹਾਰਾ ਲੱਗ ਜਾਂਦਾ ਬੰਦੇ ਨੂੰ ਵਿਚਾਰੇ ਨੂੰ, ਵਧੀਆ ਹੋ ਜਾਂਦਾ ਕੰਮ। ਬਿਲਕੁਲ,
ਹਾਂ,
ਵਧੀਆ ਬਣਾਇਆ ਵਾ ਤਾਂ, ਨਾਲੇ ਵੀਹ ਰੁਪਈਏ ਦਾ।
ਨਾਲੇ ਲੋਕਲ ਬੰਦਾ।
ਰੋਪੜ ਤੀਹ ਦਾ ਦਿੰਦੇ, ਮੈਂ ਤੁਹਾਨੂੰ ਦੱਸਦਾ ਹੈਗਾ।
ਰੋਪੜ ਤੀਹ ਦਾ।
ਹਾਂ, ਉਹੀ ਤਾਂ ਗੱਲ ਹੈ ਜੀ,
ਹਾਂ, ਉਹ ਵੀ
ਹਾਂ
ਦੇਖੋ।
ਸੌ ਨਖਰੇ ਕਰਦੇ ਆ।
ਬਿਲਕੁਲ ਜੀ,
ਹੂੰ ਚਲੋ ਚੱਲਦੇ ਆ ਹੁਣ ਘਰ ਨੂੰ, ਤੇ ਬਾਕੀ ਘਰਾਂ ਜਾ ਕੇ ਦੇਖਦੇ ਆ। ਹੁਣ ਤੁਰਨ ਲੱਗੇ ਇੱਥੇ ਤੇ ਸਾਰੇ ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ।
ਮਿਲਾਂਗੇ
ਉਹ ਵਧੀਆ ਦਰਸ਼ਨ ਹੋ ਗਏ।
ਚਲੋ ਠੀਕ ਹੈ ਜੀ।
ਕੱਲ ਨੂੰ, ਮਿਲਾਂਗੇ ਕਿਆ ਹੁਣ?
ਨਹੀਂ ਹਲੇ ਮਿਲਦੇ ਆ ਗਾਹਾਂ ਹੋਰ, ਹਲੇ
ਹਾਂ,
ਆਹੋ, ਕਿਆ ਪਤਾ ਹੁੰਦਾ ਹੈ।
ਦੇਖਦੇ ਆ ਗਾਹਾਂ ਜਾ ਕੇ। ਹਾਂ, ਘਰਾਂ ਜਾ ਕੇ ਐਂਡ ਕਰਾਂਗੇ ਉਹਦੇ ਗਾਣੇ, ਰਸਤੇ 'ਚ ਜੇ ਕੁਝ ਹੋਰ ਮਿਲ ਜਾਂਦਾ।
ਹਾਂ,
ਬਿਲਕੁਲ ਠੀਕ ਹੈ ਜੀ, ਚਲੋ।
ਚਲੋ ਚੱਲਦੇ ਆ ਜੀ। ਤੋਰ ਲਾ ਵੀ ਮੁੰਡਿਆ। ਮੈਠੂ ਕਹਿੰਦਾ ਹੁਣੀ ਐਂਡ ਕਰ ਦੇਣੀ ਆ, ਦੇਖ ਲੈ
ਨਾ ਨਾ, ਮੈਂ ਤਾਂ ਕਹਿੰਦਾ ਸਾਰੇ ਦੀ ਬਣਾ ਲਾ, ਰਾਹ ਦੀ ਰਾਹ ਦੀ ਬਣਾ।
ਦੇਖ ਲੈ ਗੱਲਾਂ ਸੁਣ ਲੈ ਗੁਰਜੰਟੀ ਦੀਆਂ।
ਨਾ ਨਾ, ਹਲੇ ਕਿੱਥੇ ਐਂਡ
ਉਹ ਨਹੀਂ,
ਹੂੰ ਹਾਂ
ਐਂਡ ਤਾਂ
ਵਾਹ, ਕਿਆ ਪਤਾ ਕਈ ਵਾਰ ਬੰਦਾ।
ਚੱਲ ਠੀਕ ਆ। ਗਏ। ਭੋਲੂ ਬਾਈ ਨੂੰ ਫੋਨ ਕਰਿਆ, ਨੇ ਚੱਕਿਆ ਨਹੀਂ ਹੈਗਾ।
ਉਹ ਮੈਂ ਨਾ ਬੰਦੇ ਪਿਆ ਦਾ ਫੋਨ ਆ, ਮੈਨੂੰ ਪਤਾ ਨਹੀਂ ਤਾਂ ਵੀ ਤੁਸੀਂ ਕਰਿਆ।
ਅਸੀਂ ਤੈਨੂੰ ਵੀ ਲੈ ਕੇ ਜਾਣਾ ਤਾਂ, ਇਹ ਕਹਿੰਦਾ ਮਾਮੇ ਨੂੰ ਦੂਏ ਨੂੰ ਵੀ ਲੈ ਕੇ ਜਾਣਾ।
ਹਾਂ,
ਉਹ ਇਕੱਠੇ ਹੀ ਹੋ ਕੇ ਜਾ ਜਾਂਦੇ ਸਾਰੇ ਜਾਣੇ, ਦੋ ਸੀਟਾਂ ਖਾਲੀਆਂ ਹੀ ਸੀ ਵੀ ਜਾ ਜਾਂਦੇ, ਵਧੀਆ ਰਹਿੰਦਾ।
ਚਲੋ ਤੁਸੀਂ ਵਧੀਆ ਮੱਥਾ ਟੇਕ ਆਏ। ਵਧੀਆ ਮੱਥਾ ਟੇਕ ਆਏ।
ਮਲਕੀਤ ਬਾਈ ਨੂੰ ਫੋਨ ਕਰਿਆ, ਮੰਡੇ 'ਚ ਫਿਰਦਾ ਸੀ। ਹਾਂ,
ਉਹ ਮਹਾ ਉਹ ਕਹਿ ਰਹੇ ਸੀਗੇ, ਮਹਾ ਨਾਲੇ ਉਹਨਾਂ ਦਾ ਮਿਹਣਾ ਤਾਰ ਦੇਣਾ, ਉਹਦੀ ਪਾਰਟੀ ਦੇ ਦਿੰਦੇ ਨਾਲੇ ਉਹਨਾਂ ਨੂੰ, ਨਾਲੇ ਉਹਨਾਂ ਨੂੰ ਘੁਮਾ ਲਿਆਉਂਦੇ।
ਉਹਨੂੰ ਲੈ ਕੇ ਜਾਣਾ ਤਾਂ, ਉਹਨੂੰ ਲੈ ਉਹ ਮੰਡੇ 'ਚ ਫਿਰਦਾ ਤਾ।
ਤੁਸੀਂ ਗੁਰੂ ਗੁਰੂ ਘਰ ਦੇ ਦਰਸ਼ਨ ਕਰਾਏ, ਬਹੁਤ ਵਧੀਆ ਗੱਲ ਆ।
ਉਹਦਾ ਦਰਸ਼ਨ ਬਹੁਤ ਵਧੀਆ ਹੋ ਗਏ ਜੀ, ਵਧੀਆ ਮੱਥਾ ਟੇਕਿਆ ਆਪਾਂ ਨੇ, ਭੀੜ ਵੀ ਬਹੁਤੀ ਨਹੀਂ ਹੈਗੀ ਸੀ, ਨਾਲੇ ਮੌਸਮ ਵੀ ਠੀਕ ਹੋ ਗਿਆ ਤਾਂ ਮੀਂਹ ਪੈਣੇ ਕਰਕੇ।
ਹਾਂ। ਹਾਂ,
ਹੂੰ
ਪਰ ਉਧਰ ਇਲਾਕੇ 'ਚ ਮੀਂਹ ਨਹੀਂ ਹੈਗਾ ਤਾਂ ਜੀ, ਉਹ ਤਾਂ ਆਪਣਾ ਹੀ
ਇੱਧਰ ਹੀ ਆ ਬਸ ਇੱਥੇ
ਬਾਹਰ ਰੋਪੜ ਦੇ ਪਰਲੇ ਪਾਸੇ ਨਹੀਂ ਹੈਗਾ,
ਹੈ।
ਹਾਂ।
ਮੰਡੇ 'ਚ ਨਹੀਂ ਹੈਗਾ। ਹੋਰ ਦੱਸ ਜਿਹੜੇ ਦੂਰ ਆ, ਸਾਡੇ ਨੇ ਗੰਨਾ ਗਿਰ ਕੇ ਜਾਣਾ ਤਾਂ ਉਹਨੇ
ਹਾਂ,
ਹਾਂ, ਪ- ਉਹਦੇ ਤਾਂ ਠੀਕ ਆ, ਪਰਲਾ ਹੀ ਮਾੜਾ ਜਿਹਾ ਟੇਢਾ ਹੋਇਆ।
ਪਰਲਾ ਸਾਹ ਗਿਰ ਗਿਆ।
ਹੋ ਜਾਣਾ ਥੋੜਾ ਕਰਾ ਦੇਣਾ ਭਈਆਂ ਤੇ ਬਣਾਉਣਾ ਦਾ ਤਾਂ ਮੈਂ ਕਈ ਦਿਨ ਦਾ ਤੈਨੂੰ ਕਹਿਣਾ ਹੈ।
ਸਵੇਰੇ ਬੰਨਣਾ ਆਉਂਦੇ ਹੀ ਨਹੀਂ, ਬਸ ਅੱਜ ਅੱਜ ਕਰੀ ਜਾਂਦੇ ਆ।
ਆ ਬੁੱਢੇ ਭੁੱਢੇ ਵਾਲਿਆਂ ਤੇ ਬਣਾ ਦੇਣਾ ਤਾਂ।
ਉਹ ਚਲੇ ਆਏ ਆ ਵੀ ਘਟਦੇ ਆ, ਕੱਲ ਨੂੰ ਸਵੇਰੇ ਅੱਜ ਬੰਨਣ ਲੱਗਣਾ ਤਾਂ ਦੋ ਵਜੇ ਤੇ, ਦੋ ਵਜੇ ਤੇ ਬੰਨਣ ਲੱਗਣਾ ਤਾਂ ਇਹਨੇ ਨੂੰ ਮੀਂਹ ਪੈ ਗਿਆ।
ਉਹ ਮੇਲਤੀ ਦੇ ਬੰਨ ਗਏ ਅੱਜ ਉਹ।
ਹੁਣ ਸਵੇਰੇ ਖੜਿਆ ਕਰੂੰਗਾ ਆਪੇ ਗਿਰੇ ਵੀ ਉਹਨੂੰ।
ਆਪੇ ਬੰਨੂਗੇ ਹੁਣ ਆਏ।
ਉਦਣ ਦੇ ਤੁਸੀਂ ਉਹ ਕਹਿੰਦੇ ਤੇ ਮੀਂਹ ਨਹੀਂ ਪੈਂਦਾ, ਮੀਂਹ ਨਹੀਂ ਪੈਂਦਾ, ਹੁਣ ਪੈ ਗਿਆ।
ਚੱਲ,
ਮੀਂਹ ਪੈ ਜਾਂਦਾ, ਹਵਾ ਥੋੜੋ ਗਿਆ ਤਾਂ ਸੀ। ਹਾਂ।
ਮੈਂ ਤਾਂ
ਜਾਣੀ ਆਏ ਆ ਬਾਜਰਿਆਂ ਨੂੰ, ਗੰਨੇ ਗੁੰਨੇ ਨੂੰ ਫਾਇਦਾ ਕਰ ਗਿਆ।
ਹੂੰ।
ਨਹੀਂ ਤਾਂ ਬੁਰਾ ਹਾਲ ਤਾਂ ਮਰਨੇ ਵਾਲਾ ਕੰਮ ਹੋਇਆ ਪਿਆ ਤਾਂ ਇਹ ਜਿਹੀ ਗਰਮੀ ਦੀ ਹੁਮਸ ਜੀ।
ਝੱਗਾ ਵੀ ਚੁੱਕਾ ਕਰ ਗਿਆ।
ਜਦੋਂ ਅਸੀਂ ਉੱਧਰ ਨੂੰ ਗੱਗਾ ਨੂੰ ਗਏ ਆ, ਉੱਧਰ ਖੇਤਾਂ 'ਚ ਤਰੇੜਾਂ ਆਈਆਂ ਪਈਆਂ ਦੀਆਂ।
ਹਾਂ,
ਮਾਮੀ ਜੀ ਗਏ ਹੋਏ ਤੇ ਕਹਿੰਦੇ ਵੀ ਕਿਆ ਬੁਰਾ ਹਾਲ ਹੋਇਆ ਵਾ, ਮੋਟਰਾਂ ਤੇ ਪਾਣੀ ਨਹੀਂ ਲੱਗਦਾ। ਜੋ ਵਾਪਸੀ ਜਾਏ ਉੱਥੇ ਪਾਣੀ ਉਹ ਪਾਣੀ ਫਿਰੇ।
ਘੰਟੇ 'ਚ ਕਮਾਲ ਕਰਦਾ।
ਕਹਿਣਾ ਲੱਗਾ ਪਾਰਟੀ ਕਰ ਲਓ, ਮੀਂਹ ਲਿਆ ਤਾ ਤੁਹਾਨੂੰ।
ਮੈਂ ਕਿਹਾ ਮਾਮੀ ਜੀ ਮੰਨ ਲਓ ਜੀ ਅਰਦਾਸ ਕਬੂਲ ਹੋ ਗਈ ਤੁਹਾਡੀ, ਪਾਣੀ ਹੈ ਪਾਣੀ, ਉੱਥੋਂ ਸਾਰੇ ਖੇਤ ਭਰਤੇ।
ਹਾਂ, ਪਾਰਟੀ ਕਰ ਲਓ ਕਿ ਮੀਂਹ ਲਿਆਂਦਾ। ਹਾਂ,
ਪੂਰੇ
ਮਿ- ਮਿੰਟਾਂ 'ਚ ਆ ਗਿਆ ਬੱਦਲ ਵੀ।
ਮਿੰਟਾਂ ਵਿੱਚ ਹਨੇਰੀ ਠਾਲ ਕੇ ਲੰਘ ਗਿਆ ਉਹ।
ਰੱਬ ਦੇ ਰੰਗ ਤੁਸੀਂ ਵੀ ਦੇਖੇ ਹੈ ਕਿ ਨਹੀਂ?
ਹਾਂ,
ਹੂੰ।
ਹਾਂ
ਪਰਮਾਤਮਾ ਨੇ ਕਰਨਾ
ਉਧਰ ਮੰਡ ਕੇ ਨਹੀਂ ਪਾ ਗਏ ਤਾਂ ਅੱਜ ਸਾਡੇ ਵੀ ਨਹੀਂ ਪਾ ਗਏ।
ਉਹੀ ਜੀ। ਮੈਂ ਉਹੀ ਗੱਲ ਕਰਦੇ ਵੀ ਆਪ ਪਰ, ਪਰਮਾਤਮਾ ਦੇ ਹੱਥ ਤੇ ਬਿਨਾਂ ਕੁਝ ਨਹੀਂ ਬਣਦਾ। ਬੰਦਾ ਕਿੰਨੀ ਕੋਸ਼ਿਸ਼ ਕਰ ਲਵੇ, ਮੋਟਰਾਂ ਦੋ ਚਲਾਓ, ਚਾਰ ਚਲਾਓ,
ਹਾਂ, ਜਿੰਨਾ ਮਰਜ਼ੀ। ਹਾਂ,
ਹੂੰ।
ਜਿੰਨਾ ਮਰਜ਼ੀ ਜ਼ੋਰ ਲਾ ਲਓ, ਜੇ ਪਰਮਾਤਮਾ ਨੇ ਛਿੜਕਾ ਪਾ ਦੇਣਾ ਉਸ ਤੇ ਤਸੱਲੀ ਹੋ ਜਾਣੀ ਹੈ,
ਜੋ ਕੋ ਮਰਜੀ।
ਇਹ ਤਾਂ ਹੈ।
ਉਹਦੇ ਸਬਰ ਹੋ ਜਾਂਦਾ ਫਿਰ ਸਾਰਿਆਂ ਨੂੰ।
ਚਲੋ ਚੱਲੀਏ ਫਿਰ,
ਚੱਲ ਠੀਕ ਆ ਫਿਰ।
ਓ।
ਪਾਈਏ ਰੋਟੀ ਪਾਣੀ ਹੁਣ।
ਰੋਟੀ ਪਾਣੀ ਛਕੋ।
ਰੋਟੀ ਉਰੀ ਖਾ ਲਾ, ਉਰੀ ਤੇਰੇ ਹੀ ਘਰ ਆ।
ਬਸ ਚਲੋ ਠੀਕ ਹੈ ਜੀ।
ਚੰਗਾ ਜੀ, ਸਤਿ ਸ੍ਰੀ ਅਕਾਲ।